ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ ਗਿਆ ਬਛੂਆਂ ਦਾ 12 ਵਜੇ ਤੋਂ 3 ਵਜੇ ਤਾਈਂ, ਇਹ ਸੰਬੰਧ ਵਿੱਚ ਤੁਸੀਂ ਕੀ ਜਾਣਕਾਰੀ ਦਿਓਗੇ ਜੀ? ਸਾਨੂੰ ਇਹਦੇ ਬਾਰੇ ਦੱਸੋ ਜੀ।
ਚੰਡੀਗੜ੍ਹ ਦੀਆਂ ਬੂਹਾਂ ਦੇ ਉੱਤੇ ਮੋਹਾਲੀ ਜਿਹੜਾ ਧਰਨਾ ਚੱਲ ਰਿਹਾ ਔਰ ਪਿਛਲੇ ਦਿਨੀਂ ਉਹਨਾਂ ਨੇ ਇਹ ਕਾਲ ਦਿੱਤੀ ਸੀ ਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਸਰਕਾਰ ਜਿਹੜੀ ਆ ਉਹ ਟਸ ਤੋਂ ਮਸ ਨਹੀਂ ਹੋ ਰਹੀ, ਕੋਈ ਉਹਦੇ ਤੇ ਕਾਰਵਾਈ ਨਹੀਂ ਹੋ ਰਹੀ। ਔਰ ਕੀਤਾ ਗਿਆ ਵੱਖ ਵੱਖ ਕਿਸਾਨ ਜਥੇਬੰਦੀਆਂ ਵੱਲੋਂ, ਇਹਦੇ ਸਮਰਥਨ ਵਿੱਚ ਅੱਜ ਪੂਰੇ ਪੰਜਾਬ ਵਿੱਚ ਜਿੰਨੇ ਟੋਲ ਪਲਾਜ਼ੇ ਨੇ, ਉਹਨਾਂ ਨੂੰ ਜਿਹੜਾ 3 ਘੰਟੇ ਲਈ ਫ੍ਰੀ ਕੀਤਾ ਗਿਆ, ਤਾਂ ਕਿ ਸਰਕਾਰ ਨੂੰ ਇਹਦੇ ਰੂਪ ਵਿੱਚ ਇਸ ਗੱਲ ਦਾ ਅਹਿਸਾਸ ਕਰਾਇਆ ਜਾ ਸਕੇ, ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਈ ਜਾ ਸਕੇ। ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਕੱਲਾ ਇਹ ਕੋਈ ਪੰਥਕ ਮਸਲਾ ਨਹੀਂ ਹੈਗਾ, ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਵੀ ਹੈਗਾ। ਔਰ ਉਹਦੇ ਵਿੱਚ ਜਿਹੜਾ ਵੀ ਇਨਸਾਫ ਪਸੰਦ ਬੰਦਾ ਹੈ, ਚਾਹੇ ਉਹ ਕਿਸਾਨ ਨੇ, ਚਾਹੇ ਕੋਈ ਧਾਰਮਿਕ ਜਥੇਬੰਦੀਆਂ ਨੇ, ਚਾਹੇ ਰਾਜਨੀਤਿਕ ਜਥੇਬੰਦੀਆਂ ਨੇ, ਚਾਹੇ ਕੋਈ ਵਕੀਲ ਹੈ, ਚਾਹੇ ਕੋਈ ਵਪਾਰੀ ਹੈ, ਜਿਸ ਤਰ੍ਹਾਂ ਨਾਲ ਕਿਸਾਨ ਮੋਰਚੇ ਲਈ ਸਾਰੀਆਂ ਧਿਰਾਂ ਨੇ ਇਕਮੁੱਠ ਹੋ ਕੇ ਆਪਣੀ ਆਵਾਜ਼ ਬੁਲੰਦ ਕੀਤੀ ਸੀ, ਚਾਹੇ ਕੋਈ ਮਜ਼ਦੂਰ ਸੀ, ਚਾਹੇ ਕੋਈ ਵਪਾਰੀ ਸੀ, ਉਹਨੇ ਆਪਣਾ ਯੋਗਦਾਨ ਪਾਇਆ। ਉਸੇ ਤਰੀਕੇ ਨਾਲ ਪੰਜਾਬ ਦੇ ਲੋਕ ਜਿਹੜੇ ਨੇ ਚਾਹੁੰਦੇ ਨੇ ਕਿ ਜਿਹੜੇ ਬੰਦੀ ਸਿੰਘ ਨੇ ਉਹ ਰਿਹਾਅ ਹੋਣੇ ਚਾਹੀਦੇ ਨੇ, ਕਿਉਂਕਿ 32-32 ਸਾਲ ਹੋ ਗਏ ਜਿਨ੍ਹਾਂ ਦੀ ਸਜ਼ਾ ਬਣਦੀ ਸੀ, ਉਹ ਤੋਂ ਦੋਸ਼ੀ ਨੇ, ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ। ਲੇਕਿਨ ਜਿਹੜੀ ਸਰਕਾਰ ਹੈ, ਜਿਹੜਾ ਕੋਈ ਆਵਾਜ਼ ਬੁਲੰਦ ਕਰਦਾ ਹੈ, ਜਿੱਥੇ ਵੀ ਧੱਕੇਸ਼ਾਹੀ ਹੁੰਦੀ ਆ, ਅੱਜ ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਸਟੇਟ ਦੀ ਸਰਕਾਰ ਹੈ, ਇਹ ਲੋਕਾਂ ਦੀਆਂ ਜਿਹੜੀਆਂ ਭਾਵਨਾ ਨੂੰ ਨਾ ਸਮਝਦੇ ਹੋਏ ਉਲਟਾ ਆਪਣੇ ਜ਼ਬਰ ਤੇ ਜ਼ੁਲਮ ਦੇ ਨਾਲ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀਆਂ ਨੇ। ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੇ ਹਜੇ ਤੱਕ ਕਦੀ ਵੀ ਆਪਣੇ ਗੋਡੇ ਨਹੀਂ ਟੇਕੇ, ਚਾਹੇ ਜਿੰਨਾ ਵੱਡਾ ਮਰਜ਼ੀ ਜ਼ੁਲਮ ਹੋਵੇ। ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਕੁਝ ਸਿਖਾਲਿਆ। ਤੇ ਅੱਜ ਦਾ ਜਿਹੜਾ ਧਰਨਾ ਹੈ, ਉਹ ਇਸ ਗੱਲ ਦੀ ਜਿਹੜੀ ਆਵਾਜ਼ ਨੂੰ ਬੁਲੰਦ ਕਰਨੀ, ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਲਈ ਕੀਤਾ ਗਿਆ ਕਿ ਬੰਦੀ ਸਿੰਘ ਜਿਹੜੇ ਆ ਉਹ ਰਿਹਾਅ ਕਰੋ, ਤਾਂ ਜੋ ਇਨਸਾਫ, ਕਿਉਂਕਿ ਉਹਨਾਂ ਤੇ ਤਾਂ ਦੋਸ਼ ਇਹੀ ਆ ਨਾ ਕਿ ਉਹਨਾਂ ਨੇ ਕਾਨੂੰਨ ਆਪਣੇ ਹੱਥਾਂ ਵਿੱਚ ਲਿਆ, ਤੇ ਜਿਹੜੇ ਅੱਜ ਕਾਨੂੰਨ ਦੀ ਆਪ ਉਲੰਘਣਾ ਕਰ ਰਹੇ ਆ ਤੇ ਉਹ ਵੀ ਵੱਡੇ ਦੋਸ਼ੀ ਨੇ। ਇਸ ਕਰਕੇ ਇਹੀ ਆ ਵੀ ਸਰਕਾਰ ਜਿਹੜੀ ਆ ਬੰਦੀ ਸਿੰਘਾਂ ਨੂੰ ਰਿਹਾਅ ਕਰੇ ਔਰ ਉਹ ਆਪਣੇ ਆਪਣੇ ਪਰਿਵਾਰਾਂ 'ਚ ਜਾ ਕੇ ਜਿਹੜਾ ਆਪਣਾ ਜੀਵਨ ਹੈ ਉਹ ਬਤੀਤ ਕਰ ਸਕਣ। ਸੋ ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਆਵਾਜ਼ ਨੂੰ ਬੁਲੰਦ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲੰਦ ਕੀਤੀ ਔਰ ਪੰਜਾਬ ਦੇ ਹਰ ਵਰਗ ਨੇ ਉਹਦਾ ਸਹਿਯੋਗ ਦਿੱਤਾ। ਉਸੇ ਤਰੀਕੇ ਨਾਲ ਇਸ ਜਿਹੜੇ ਆਪਾਂ ਸੰਘਰਸ਼ ਸ਼ੁਰੂ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹਦੇ ਵਿੱਚ ਅਜੇ ਇਕੱਲਾ ਇਹ ਮਸਲਾ ਨਹੀਂ ਕਿ ਇਹ ਜਿਹੜੇ ਕੋਈ ਕੌਮੀ ਮਸਲਾ ਜਾਂ ਇਕੱਲਾ ਪੰਥਕ ਮਸਲਾ, ਇਹਦੇ ਵਿੱਚ ਸਾਰਿਆਂ ਤੋਂ ਵੱਡਾ ਜਿਹੜਾ ਘਾਣ ਹੋ ਰਿਹਾ, ਮਨੁੱਖੀ ਅਧਿਕਾਰਾਂ ਦਾ ਹੋ ਰਿਹਾ। ਜਿਹੜੇ ਬੰਦੀ ਸਿੰਘ 32-32 ਸਾਲ, 30-30 ਸਾਲ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ, ਉਹਨਾਂ ਨੂੰ ਅੱਜ ਵੀ ਰਿਹਾਈ ਲਈ ਕੋਈ ਆਸ ਦੀ ਕਿਰਨ ਦਿਖਾਈ ਨਹੀਂ ਦੇ ਰਹੀ। ਤੇ ਪੰਜਾਬ ਨੇ ਹਮੇਸ਼ਾ ਹੀ ਇਨਸਾਫ ਦੇ ਲਈ ਲੜਾਈ ਲੜੀ ਹੈ। ਸਾਨੂੰ ਜਦੋਂ ਵੀ ਕੁਝ ਮਿਲਿਆ, ਸਾਨੂੰ ਸੰਘਰਸ਼ ਕਰਕੇ ਮਿਲਿਆ। ਔਰ ਇਹ ਵੀ ਪ੍ਰਾਪਤੀ ਉਦੋਂ ਹੋਣੀ ਹੈ ਜਦੋਂ ਪੰਜਾਬ ਦਾ ਪੂਰਾ ਆਵਾਮ, ਚਾਹੇ ਉਹਦੇ ਵਿੱਚ ਕੋਈ ਧਰਮ ਦੇ ਨਾਲ ਸੰਬੰਧਿਤ ਹੈ, ਚਾਹੇ ਕੋਈ ਵਕੀਲ ਹੈ, ਚਾਹੇ ਕੋਈ ਪੱਤਰਕਾਰ ਹੈ, ਚਾਹੇ ਜਿਹੜਾ ਵੀ ਇਨਸਾਫਮੰਦ ਆਦਮੀ ਹੈ।
ਔਰ ਅਸੀਂ ਆਹ ਸਾਰਾ ਇਕੱਠ ਜਿਹੜਾ ਅੱਜ ਹੋਇਆ ਆ, ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ।
ਹਾਂਜੀ, ਸਾਨੂੰ ਵੀਰ ਜੀ ਜਾਣਕਾਰੀ ਦਿਓ ਜੀ ਕਿ ਜੇ ਅੱਜ ਸਰਕਾਰ ਨੇ ਨਾ ਸੁਣੀ ਤਾਂ ਤੁਸੀਂ ਅਗਲਾ ਸੰਘਰਸ਼ ਕੀ ਕਰੋਗੇ, ਇਹਦੇ ਬਾਰੇ ਆਪਣਾ ਬਿਆਨ ਦਿਓ ਜੀ।
ਦੇਖੋ, ਅੱਜ ਦਾ ਜਿਹੜਾ ਸੰਘਰਸ਼ ਹੈ, ਇਹ ਨਾ ਇਹ ਪਹਿਲਾ ਆ ਤੇ ਨਾ ਆਖਰੀ ਆ। ਅਸੀਂ ਲੰਬੀ ਲੜਾਈ ਦਮ ਰੱਖ ਕੇ ਲੜਨੀ ਆ, ਉਹ ਚਾਹੇ ਬੰਦੀ ਸਿੰਘਾਂ ਦੀ ਹੋਵੇ, ਚਾਹੇ ਕਿਸਾਨੀ ਸੰਘਰਸ਼ ਦੀ ਹੋਵੇ। ਦੇਖੋ, ਬੰਦੀ ਸਿੰਘਾਂ ਦਾ ਅੱਜ ਅਸੀਂ ਉਹਨਾਂ ਨੂੰ ਛੁਡਾਉਣ ਦੇ ਲਈ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਆ। ਔਰ ਨਾਲ ਦੀ ਨਾਲ ਜ਼ਰੂਰ ਦੱਸਣਾ ਚਾਹੁੰਦੇ ਆ ਵੀ ਜਿਹੜੇ ਬੰਦੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਔਰ ਦੂਜੇ ਪਾਸੇ ਜਿਹੜੇ ਬੰਦੇ ਬਲਾਤਕਾਰੀ ਆ, ਬਾਬੇ ਆ ਜਿਹੜੇ ਬੜੇ ਬੜੇ ਬਣੇ ਹੋ ਆ, ਔਰ ਉਹਨਾਂ ਨੂੰ 20-20 ਸਾਲ ਦੀ ਕੈਦ ਹੋਈ ਹੋ, ਕਤਲਾਂ ਦੇ ਕੇਸ ਹੈ, ਉਹਨਾਂ ਨੂੰ ਪਿਛਲੇ ਸਾਲਾਂ ਦੇ ਵਿੱਚ 40-40 ਵਾਰ ਪਰੋਲ ਦਿੱਤੀ ਗਈ ਔਰ ਇਹਨਾਂ ਬੰਦਿਆਂ ਦੇ ਮਾਪਿਆਂ ਨੂੰ ਮਿਲਣ ਦੇ ਲਈ ਕਦੇ ਵੀ ਪਰੋਲ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਚਾਹੇ ਮੌਤ ਹੋਈ ਹੋਵੇ, ਚਾਹੇ ਕੋਈ ਵਿਆਹ ਸ਼ਾਦੀ ਹੋਈ ਹੋਵੇ, ਔਰ ਇਹ ਲੰਮੇ ਸਮੇਂ ਤੋਂ ਕੈਦਾਂ ਕੱਟ ਰਹੇ ਆ। ਅਸੀਂ ਅੱਜ ਦਾ ਜਿਹੜਾ ਸੰਯੁਕਤ ਮੋਰਚੇ ਨੇ ਤੇ ਬੰਦੀ ਸਿੰਘ ਮੋਰਚੇ ਨੇ ਜਿਹੜਾ ਐਲਾਨ ਕੀਤਾ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਪਿੰਡਾਂ ਦੀਆਂ ਸੱਥਾਂ ਵਿੱਚ ਘੋਲ ਨੂੰ ਲੈ ਕੇ ਜਾਵਾਂਗੇ ਔਰ ਵੱਡੇ ਪੱਧਰ ਤੇ ਲੋਕਾਂ ਨੂੰ ਇਕੱਠੇ ਕਰਕੇ ਮੋਦੀ ਦੇ ਨਾਲ ਜਿਹੜੀ ਆ ਉਹ ਟੱਕਰ ਲਵਾਂਗੇ। ਕੋਈ ਗੱਲ ਨਹੀਂ ਹੈਗੀ। ਮੋਦੀ ਜਿਹੜਾ ਆ ਇਸ ਵੇਲੇ ਸਭ ਤੋਂ ਜ਼ਾਲਮ ਸਿੱਧ ਹੋ ਰਿਹਾ ਆ। ਔਰ ਨਾਲ ਦੀ ਨਾਲ ਪੰਜਾਬ ਸਰਕਾਰ ਦੀ ਵੀ ਅੱਜ ਦੀ ਗੱਲ ਹੈ, ਅੱਜ ਵੀ ਇਹਨਾਂ ਨੇ ਇਹ ਜਿੱਥੇ ਇਹ ਕਹਿੰਦੇ ਆ ਵੀ ਬੰਦੀ ਸਿੰਘ ਛੱਡਣੇ ਚਾਹੀਦੇ ਆ, ਔਰ ਇਹ ਮੋਦੀ ਦੇ ਪੈਰ 'ਚ ਪੈਰ ਰੱਖਦੇ ਹੋਏ ਮੋਗੇ ਸਾਡੇ 35 ਬੰਦੇ, ਸਾਡੀ ਭੈਣ ਜਿਹੜੀ ਸ਼ਿੰਦਰਪਾਲ ਕੌਰ ਹੈ, ਚਮਕੌਰ ਸਿੰਘ ਰੋਡੇ ਦੀ ਅਗਵਾਈ ਦੇ ਵਿੱਚ ਜਥਾ ਜਿਹੜਾ ਉੱਥੇ ਟੋਲ ਪਲਾਜ਼ੇ ਤੇ ਗਿਆ ਸੀਗਾ, ਉਹਨਾਂ ਨੂੰ ਹਲੇ ਤੱਕ ਉਹ ਗ੍ਰਿਫਤਾਰ ਕਰਕੇ ਬੈਠੇ ਆ। ਔਰ ਜੇ ਉਹਨਾਂ ਨੂੰ ਸ਼ਾਮ ਤੱਕ ਨਾ ਛੱਡਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੜਾਈ ਜਿਹੜੀ ਵਧੀਆ ਢੰਗ ਦੇ ਨਾਲ ਆਪਾਂ ਲੜਾਂਗੇ।
ਬਹੁਤ ਬਹੁਤ ਧੰਨਵਾਦ।